ਰਾਣੀਆਂ ਮੰਗਾਸੀ ਕਿ ਉਹਨਾਂ ਨੂੰ ਕੋਈ ਇਨਸਪੈਕਟਰ ਰਾਜ ਦਾ ਸਮਾਂ ਕਰਨਾ ਪੈਂਦਾ ਸੀ ਕਿ ਉਹਨਾਂ ਕੋਲੇ ਕੋਈ ਇੰਸਪੈਕਟਰ ਆ ਜਾਂਦਾ ਸੀ ਪੁੱਛਦਾ ਸੀ ਕਿੰਨੇ ਬੰਦੇ ਕੰਮ ਕਰ ਰਹੇ ਨੇ ਇਹਨਾਂ ਦੀ ਇਹ ਸਾਡੇ ਕੋਲੇ ਰਿਪੋਰਟ ਨਹੀਂ ਹੈ ਨਹੀਂ ਤੂੰ ਫਿਰ ਸਿਪਹੀ ਰਾਣੀ ਦੇ ਤੌਰ ਤੇ ਤਾ ਉਹ ਫਿਰ ਅੱਗੇ ਰਾ ਜਿਹੜੇ ਨੇ ਉਹ ਬਲੈਕਮੇਲਿੰਗ ਦਾ ਕ腐ਸ਼ਨ ਵੱਲੋਂ ਜਾਂਦੇ ਸੀ ਸਵਜਸੀ ਕੈਬਨਟ ਦੇ ਵਿੱਚ ਜਿਹੜਾ ਐਕਟ ਹੈ ਪੰਜਾਬ ਦੁਕਾਨ ਅਤੇ ਵਪਾਰਕ ਸਥਾਪਨਾ ਐਕਟ 1958 ਅਲਬੇ ਫਿਰ ਚੱਲ ਜਿਸ ਨੂੰ ਛੋਟ ਬਣ ਜਾਂ ਪਛੰਜਾ ਦੇ ਜਿਹੜੇ ਐਕਟ ਨੇ ਹੋਏ ਜੇ ਤੱਕ ਜਿਹੜ ਨੇ ਉਹ ਚੱਲ ਹੀ ਜਾਂਦੇ ਨੇ ਕਿਸੇ ਨੇ ਦੇਖਿਆ ਨਹੀਂ ਜ਼ਮਾਨਾ ਬਦਲ ਗਿਆ ਤਾਂ ਉਹ ਦੇ ਮੁਤਾਬਕ ਸਾਨੂੰ ਬਦਲਣਾ ਪਊਗਾ ਮੈਂ ਇਹਦੇ ਵਿੱਚ ਤੁਹਾਨੂੰ ਥੋੜਾ ਮੰਤਰੀ ਸਾਹਿਬ ਜੀ ਨਾਲ ਦੀ ਕੁਝ ਹੋਰ ਹੋਇਆ ਮੰਤਰੀ ਸਾਹਿਬ ਵੀ ਨਾਲ ਨਹੀਂ ਮੰਗੇ ਇਸ ਜੀ ਦੇਖਿਆ ਥੈਂਕ ਯੂ ਸਰ ਸੋ ਇਨਸਪੈਕਟਰ ਰਾਜ ਤੋਂ ਪੂਰੀ ਤਰ੍ਹਾਂ ਆਯਾਦ ਕਰਨ ਦਾ ਜਿਹੜਾ ਅੱਜ ਸੋਧ ਆਈ ਹੈ ਦੁਕਾਨਦਾਰਾਂ ਨੂੰ ਸੋ ਪਹਿਲਾਂ ਉਹ ਦੁਕਾਨਦਾਰ ਜਿਹੜੇ ਸੀਗੇ ਉਹ ਇੱਕ ਵੀ ਜੇ ਉਹ ਰੱਖਦੇ ਸੀਗੇ ਹੈਲਪਰ ਜਾਂ ਦੁਕਾਨ ਤੇ ਕੋਈ ਕੰਮ ਕਰਨ ਵਾਲਾ ਤਾਂ ਉਹਦਾ ਵੀ ਇਨਸਪੈਕਟਰ ਜਿਹੜਾ ਹਸਾਬ ਮੰਗ ਲੈਂਦਾ ਸੀ ਕਿ ਇੰਨੇ ਪੈਸੇ ਦੇਣਾ ਹੈ ਤੂੰ ਅਕਾਊਂਟਸ ਰੱਖਿਆ ਹੈ ਰਿਕਾਰਡ ਰੱਖਿਆ ਨਹੀਂ ਰੱਖਿਆ ਹੁਣ ਅਸੀਂ ਨੂੰ ਵਧਾ ਕੇ 20 ਕਰਤਾ ਕਿ 20 ਜਬ 20 ਤੋਂ ਘੱਟ ਲੋਕ ਜਿਹੜੇ ਜੇ ਕੰਮ ਕਰਦੇ ਨੇ ਦੁਕਾਨ ਤੇ ਤਾਂ ਉਹਨਾਂ ਨੂੰ ਕੋਈ ਇੰਸਪੈਕਟਰ ਜਾਂ ਕੋਈ ਐਨਓਸੀ ਜਾਂ ਕੋਈ ਕੁਝ ਦੀ ਕਿਸੇ ਘੱਟ ਜੀ ਵੀ ਲੋੜ ਨਹੀਂ ਪੋਗੀ ਜ਼ਰੂਰ ਦੇਖੋ 20 ਤੋਂ ਉੱਪਰ ਜਿਹੜੇ ਨੇ ਉਹਨਾਂ ਨਾਲ ਜਿਹੜਾ ਸਾਰੀ ਅਨੰਦੀ ਰਜਿਸਟ੍ਰੇਸ਼ਨ ਸਾਰਾ ਕੁਝ ਹੋਊਗਾ ਤੇ ਬੀ ਤੋਂ ਘੱਟ ਵਾਲੇ ਜਿੰਨੇ ਵੀ ਨੇ ਉਹ ਰਿਸਪੈਕਟਰ ਦੀਆਂ ਧੰਕੀਆਂ ਨਾ ਕੋਈ ਫालतू ਜੁਰਮਾਨੇ ਨਾ ਵਾਰ-ਵਾਰ ਚੱਕਰ ਪਾਉ। ਤਾਂ ਉਹ ਆਮ ਨਾਲ ਦਾ ਕੰਮ ਕਰਾ ਸਕਦੇ ਨੇ। ਲਗਭਗ 94% 98% 95% 95% ਇਹਦੇ ਵਿੱਚ ਕਵਰ ਹੋ ਜਾਂਦੇ ਨੇ ਬੀ ਜਾਂ ਬੀ ਤੋਂ ਥੱਲੇ ਵਾਲੇ। ਸਿਰਫ 5% ਨੇ ਜਿਹੜੇ ਬੀ ਤੋਂ ਉੱਪਰ ਵੱਡੇ ਦੁਕਾਨਦਾਰ ਨੇ। ਤੇ ਉਸ ਤੋਂ ਬਾਅਦ ਸਰਕਾਰ ਨੂੰ ਸਿਰਫ ਤੁਸੀਂ 6 ਮਹੀਨੇ ਦੀ ਜਾਣਕਾਰੀ ਦੇਣੀ ਹੋਊਗੀ ਕਿ ਆਹ 20 ਬੰਦੇ ਸਾਡੇ ਕੋਲ ਕੰਮ ਕਰਦੇ ਨੇ ਇਸ ਸੌਦੇ ਮਦਦ ਪੈਜ ਦੂਜੇ ਨੰਬਰ ਤੇ ਕਰਮਚਾਰੀਆਂ ਦੀ ਆਮਦਨ ਬਤਾਉਣੀ ਹੈ ਜਿਹੜੇ ਕੰਮ ਕਰਦੇ ਆ ਓਵਰਟਾਈਮ ਦੀ ਸੀਮਾ ਜਿਹੜੀ ਹੈ ਉਹ ਪਹਿਲਾਂ 3 ਮਹੀਨਿਆਂ ਦੇ ਵਿੱਚ 50 ਘੰਟੇ ਸੀਗੇ ਇੱਕ 쿼ਟਰ ਦੇ ਵਿੱਚ ਉਹ 50 ਘੰਟੇ ਉਹ ਜਿਹੜਾ ਓਵਰਟਾਈਮ ਲਾ ਸਕਦੇ ਸੀ ਉਹਦੇ ਪੈਸੇ ਮਿਲਦੇ ਸੀ ਉਹਨੇ ਉਹਨੂੰ ਭਰਾ ਕੇ 147 ਘੰਟੇ ਕਰਤਾ ਜੀ ਜੱਲਾ ਤੱਕ ਤੇ ਨੌਂ ਘੰਟੇ ਇੱਕ ਦਿਨ ਚ 9 ਘੰਟਿਆਂ ਤੋਂ ਵੱਧ ਤੇ ਹਫਤੇ ਚ 48 ਘੰਟਿਆਂ ਤੋਂ ਵੱਧ ਕੰਮ ਕਰਨ ਤੇ ਦੁੱਗਨੇ ਰੇਟ ਦਾ ਓਵਰਟਾਈਮ ਮਿਲੂਗਾ ਜਿੰਨਾ ਉਹਨੂੰ 8 ਘੰਟਿਆਂ ਦਾ ਮਿਲਦਾ ਜੋ 9 ਮਗਾ ਘੰਟਾ ਕੰਮ ਕਰਦਾ ਹੈ ਤਾਂ ਜਿੰਨੇ ਉਹਨੂੰ 1 ਘੰਟੇ ਮਿਲਦੇ ਆ ਉਹਨੇ ਉਹਨੂੰ ਇੱਕ ਕਰਕੇ ਦੇ ਦੱਬਲ ਦੇ ਦਿੱਤੇ 2 ਘੰਟਿਆਂ ਦੇ ਕਲੀਅਰੈਂਸ ਸੋ ਉਹਨੇ ਦੇ ਨਾਲ ਉਹਨਾਂ ਦੀ ਇਨਕਮ ਵੀ ਵਧੂਗੀ ਓਵਰਟਾਈਮ ਵਧ ਗਿਆ ਤਾਂ ਉਹਨਾਂ ਦਾ ਜਿਹੜਾ ਅੰਬਨੀ ਅੰਜਲੀ ਉਹ ਵੀ ਜਿਹੜੇ ਉਹ ਵੱਧੂਗੀ ਤੇ ਕੁੱਲ ਸਮਾਂ ਜਿਹੜਾ ਕੰਮ ਦਾ ਉਹ 12 ਘੰਟੇ ਹੋਊਗਾ ਉਹਦੇ ਚ ਰੈਸਟ ਦਾ ਟਾਈਮ ਵੀ ਉਹਦੇ ਵਿੱਚ ਇਨਕਲੂਡਡ ਫਿਰ 20 ਤੋਂ ਵੱਧ ਕਰਮਚਾਰੀਆ ਹੋਇਆ ਜਿਹੜੀਆਂ ਦੁਕਾਨਾਂ ਨੇ ਉਹਨਾਂ ਨੂੰ ਅਪਰੂਵਲ ਲੈਣ ਵਾਸਤੇ ਪਹਿਲਾਂ ਬਹੁਤ ਟਾਈਮ ਲੱਗ ਜਾਂਦਾ ਬਹੁਤ ਚੱਕਰ ਲੱਗਦੇ ਸੀ ਦਫ਼ਤਰਾਂ ਦੇ ਉਹਨਾਂ ਨੂੰ 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਮਿਲ ਜੂ ਜੇ 24 ਘੰਟਿਆਂ ਦੇ ਵਿੱਚ ਨਹੀਂ ਮਿਲਦੀ ਪੋਰਟਲ ਤੇ ਉਹਨੇ 24 ਘੰਟਿਆਂ ਤੋਂ ਬਾਅਦ ਹੋ ਗਏ ਤਾਂ ਉਹ ਮੰਨਿਆ ਜਾਊਗਾ ਕਿ ਅਪਰੂਵ ਹੋ ਗਈ। ਜਨਨ ਕਿ 24 ਘੰਟੇ ਮੈਕਸਿਮਮ ਹੋ ਗਏ। 24 ਘੰਟਿਆਂ ਦੇ ਵਿੱਚ ਵਿੱਚ ਅਪਰੂਵਲ ਉਹਨਾਂ ਨੂੰ ਮਿਲ ਜੂ ਕੋਈ ਨਾ। ਜਿਹੜੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸੁਧਾਰ ਦਾ ਮੌਕਾ ਮਿਲੂਗਾ। ਪਹਿਲੀ ਤੇ ਦੂਜੀ ਗਲਤੀ ਦੇ ਵਿੱਚਕਾਰ 3 ਮਹੀਨਿਆਂ ਦਾ ਸਮਾਂ ਹੈ। ਜੇ ਕੋਈ ਕੋਈ ਜੇ ਤੋ ਕੋਈ ਰਿਕਾਰਡ ਨਹੀਂ ਰੱਖਿਆ ਗਿਆ ਜਾਂ ਕੋਈ ਕਿਸੇ ਦੀ ਲੇਬਰ ਦੀ ਰਜਿਸਟ੍ਰੇਸ਼ਨ ਨਹੀਂ ਕਰਾਈ ਗਈ ਤਾਂ ਉਹਨੂੰ ਮੌਕਾ ਦੇਵਾ ਕੇ ਦੁਬਾਰਾ ਕਰਨਾ ਤੇ ਇਹਦੇ ਨਾਲ ਜ਼ਿਆਦਾਤਰ ਨਾਮ ਦੇ ਜਿਹੜੇ ਕੋਰਟ ਚ ਨਹੀਂ ਜਾਣਗੇ ਪਹਿਲਾਂ ਕੋਰਟ ਦੇ ਵਿੱਚ ਹਰ ਚੀਜ਼ ਕੋਰਟ ਜਾਂਦੀ ਸੀ ਮੇਰਾ ਜੁਰਮਾਨਾ 100 ਰੁਪਏ ਆਉਣਾ ਹੁੰਦਾ ਸੀ ਪਰ ਕੋਰਟ ਜਾਣ ਦੇ ਵਧ ਪੈ ਤੇ ਖਰਚ ਜਾਂਦੀ ਸੀ ਤੇ ਵਪਾਰੀ ਜਿਹੜਾ ਉਹ ਸਾਡਾ ਕੋਈ ਦੁਸ਼ਮਣ ਨਹੀਂ ਹੈਗਾ ਸਾਡਾ ਹਿੱਸੇਦਾਰ ਹੈ ਭਾਗੀਦਾਰ ਹੈ ਤੇ ਵਪਾਰੀ ਕੋਈ ਅਪਰਾਧੀ ਨਾ ਹੁੰਦਾ ਉਹਨੇ ਕੰਮ ਕਰਨਾ ਹੁੰਦਾ ਹੈ ਹਨਾ ਉਹ ਸਭੋਂ ਹੋਰ ਕਿੰਨੇ ਬੰਦਿਆਂ ਨੂੰ ਰੋਸ ਕਰ ਦਿੰਦਾ ਉਹ ਪਰਿਵਾਰ ਫੜਦਾ ਟੈਕਸ ਭਰਦਾ ਇਹ ਸੂਚਿ ਹੁੰਦਾ ਤੋਂ ਆ ਇੱਕ ਬਦ ਜਿਹੜਾ ਹੁਣ ਇਹ ਬਦਲਾਅ ਹੈ ਤੇ ਹੁਣ ਕੋਈ ਡਰ ਨਹੀਂ ਕੋਈ ਇੰਸਪੈਕਟਰ ਆਦ ਨਹੀਂ ਹੁਣ ਸਿਰਫ ਤਾਂ ਕਿ ਉਹ ਹੋ ਗਈ ਅਸੀਂ ਚਾਹੁੰਦੇ ਪੰਜਾਬ ਦਾ ਹਰ ਛੋਟਾ ਵਪਾਰੀ ਖੁੱਲੇ ਦਿਲ ਨਾਲ ਕੰਮ ਕਰੇ ਅੱਗੇ ਵਧੇ ਪੰਜਾਬ ਨੂੰ ਕੇ ਬਦਲੇ ਪਰ ਹਮੇਸ਼ਾ ਪੰਜਾਬ ਦੀ ਸਰਕਾਰ ਉਹ ਰੰਗਲਾ ਪੰਜਾਬ ਮਨਾਉਣ ਦੇ ਹਰ ਬੰਦੇ ਦੇ ਹਿੱਸੇਦਾਰ ਬਿਨਾਂ ਖੜੂਗੀ ਤੇ ਅੱਜ ਦਾ ਇਹ ਇਹਨੂੰ ਵਿਧਾਨ ਸਭਾ ਚ ਸਭ ਲੈ ਕੇ ਕੋਈ ਆਖਟ ਹੈ ਜੇਨ ਵਿਧਾਨ ਸਭਾ ਚ ਲੈ ਜਾਂ ਲਿਆ ਆਮ ਲੋਕ ਤੁਹਾਨੂੰ ਪਾਸ ਕਰਕੇ ਫੈਲਾਬੂ ਹੋ ਜਾ ਤਾਂ ਕਿ ਛੋਟੇ ਦੁਕਾਨਦਾਰਾਂ ਨੂੰ ਕੋਈ ਫालतੂ ਦੀਆਂ ਸਰਕਾਰੀ ਫੈਲਾਵਾਂ ਦੇ ਵਿੱਚ ਔੜਝਣਾ ਜਿਹੜੀਆਂ ਪੈਂਦੀਆਂ ਨੇ ਉਹਨਾਂ ਨੂੰ ਬਚਾਅ ਹੋ ਸਕੇ